Punjab ਦੇ ਇੱਕ ਵੱਡੇ ਰਜਵਾਹੇ ਦੇ ਵਿੱਚ ਪਾੜ ਪੈਣ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿਸਾਨਾਂ ਦੀਆਂ ਫਸਲਾਂ ਦੇ ਵਿੱਚ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਤਾਂ ਕਿਸਾਨਾਂ ਦੀਆਂ ਫਸਲਾਂ ਦਾ ਜਿੱਥੇ ਮੁੱਲ ਪੈਣਾ ਸੀ, ਪਰ ਪਹਿਲਾਂ ਹੀ ਇਹ ਫਸਲਾਂ ਤਬਾਹ ਹੁੰਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਕਿਸਾਨਾਂ ਦੀਆਂ ਫਸਲਾਂ ਦੇ ਵਿੱਚ ਪਾਣੀ ਦੀ ਮਾਰ ਪੈਣੀ ਸ਼ੁਰੂ ਹੋ ਚੁੱਕੀ ਹੈ। ਤਸਵੀਰਾਂ ਤਲਵੰਡੀ ਸਾਬੋ ਦੇ ਪਿੰਡ ਭਗਵਾਨਪੁਰਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਰਜਵਾਹੇ 'ਚ ਪਾੜ ਪੈ ਗਿਆ। ਤਾਂ ਰਜਵਾਹੇ ਦੇ ਵਿੱਚ ਪਾੜ ਪੈਣ ਨਾਲ ਪਾਣੀ ਹੈ ਜਿਹੜਾ ਫਸਲਾਂ ਦੇ ਵਿੱਚ ਭਰ ਚੁੱਕਿਆ ਹੈ। ਪਾੜ ਪੈਣ ਦੀ ਜਿਵੇਂ ਹੀ ਪਿੰਡ ਵਾਸੀਆਂ ਨੂੰ ਖਬਰ ਮਿਲੀ ਤਾਂ ਉਹਨਾਂ ਦੇ ਮੱਥੇ ਉੱਤੇ ਚਿੰਤਾ ਦੀਆਂ ਲਕੀਰਾਂ ਦੇਖੀਆਂ ਗਈਆਂ ਨੇ ਤੇ ਕਿਸਾਨ ਨੇ ਜਿਹੜੇ ਭੱਜੇ ਭੱਜੇ ਆਪਣੇ ਖੇਤਾਂ ਵੱਲ ਦੌੜ ਗਏ ਤੇ ਇਸ ਪਾਣੀ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਕਿਸਾਨਾਂ ਵੱਲੋਂ ਸ਼ੁਰੂ ਕੀਤੀਆਂ ਗਈਆਂ, ਪਰੰਤੂ ਉਦੋਂ ਤੱਕ ਫਸਲਾਂ ਨੇ ਜਿਹੜੀਆਂ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਸਨ। ਤਾਂ ਕਿਸਾਨਾਂ ਵੱਲੋਂ ਝੋਨੇ ਦੀ ਲਾਈ ਗਈ ਫਸਲ ਪਹਿਲਾਂ ਮੀਂਹ ਨੇ ਤਬਾਹ ਕਰ ਦਿੱਤੀ ਤੇ ਹੁਣ ਰਜਵਾਹਾ ਟੁੱਟਣ ਕਾਰਨ ਕਿਸਾਨਾਂ ਦੀ ਹਜ਼ਾਰਾਂ ਏਕੜ ਫਸਲ ਦੇ ਵਿੱਚ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਤਾਂ ਪਹਿਲਾਂ ਹਿਮਾਚਲ ਦੇ ਵਿੱਚ ਪੈ ਰਹੀ ਭਾਰੀ ਬਰਸਾਤ ਕਾਰਨ Punjab ਦੇ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਤੇ ਇਹ ਪਾਣੀ ਹੈ ਜਿਹੜਾ ਕਿਸਾਨਾਂ ਦੀਆਂ ਫਸਲਾਂ ਦੇ ਵਿੱਚ ਦਾਖਲ ਹੋਇਆ ਤੇ ਹੁਣ ਰਜਵਾਹਾ ਟੁੱਟ ਜਾਣ ਕਾਰਨ ਕਿਸਾਨਾਂ ਲਈ ਇੱਕ ਹੋਰ ਵੱਡੀ ਮੁਸੀਬਤ ਹੈ ਜਿਹੜੀ ਖੜੀ ਹੋ ਗਈ ਹੈ, ਕਿਉਂਕਿ ਕਿਸਾਨਾਂ ਵੱਲੋਂ ਬੀਜਿਆ ਗਿਆ ਝੋਨਾ ਪਾਣੀ ਦੇ ਵਿੱਚ ਡੁੱਬ ਚੁੱਕਿਆ ਹੈ। ਤਾਂ ਤਲਵੰਡੀ ਸਾਬੋ ਦੇ ਕਿਸਾਨਾਂ ਵਿੱਚ ਉਸ ਸਮੇਂ ਹੜਕੰਪ ਮਚ ਗਿਆ ਜਦੋਂ ਪਿੰਡ ਭਗਵਾਨਪੁਰਾ ਕੋਲੋਂ ਲੰਘਦਾ ਸੰਦੋਹਾ ਬ੍ਰਾਂਚ ਦੇ ਰਜਵਾਹੇ ਦੇ ਵਿੱਚ ਦੁਬਾਰਾ ਪਾੜ ਪੈ ਗਿਆ ਤੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਗਿਆ। ਇਸ ਸੰਬੰਧੀ ਪਿੰਡ ਦੇ ਸਰਪੰਚ ਬਲਵਿੰਦਰ ਸਿੰਘ ਨੇ ਜਾਣਕਾਰੀ ਦਿੱਤੀ ਹੈ। ਉਹਨਾਂ ਦੱਸਿਆ ਕਿ ਇੱਕ ਦਿਨ ਪਹਿਲਾਂ ਹੀ ਇਸ ਥਾਂ ਤੋਂ ਪਾੜ ਪਿਆ ਸੀ, ਪਰ ਨਹਿਰੀ ਵਿਭਾਗ ਦੇ ਕਰਮਚਾਰੀਆਂ ਨੇ ਉਸ ਨੂੰ ਕਾਹਲੀ ਕਾਹਲੀ ਦੇ ਨਾਲ ਬੰਦ ਕਰ ਦਿੱਤਾ ਤੇ ਅੱਜ ਮੁੜ ਤੋਂ ਤੜਕਸਾਰ ਉਸੇ ਜਗ੍ਹਾ ਤੋਂ ਹੀ ਰਜਵਾਹੇ ਦੇ ਵਿੱਚ ਪਹਿਲਾਂ ਨਾਲੋਂ ਵੱਧ ਪਾੜ ਪੈ ਗਿਆ ਤੇ ਖੇਤਾਂ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਗਿਆ। ਉਹਨਾਂ ਨੇ ਪ੍ਰਸ਼ਾਸਨ ਤੋਂ ਜਲਦੀ ਤੋਂ ਜਲਦੀ ਟੁੱਟੇ ਹੋਏ ਬੰਨ ਨੂੰ ਕੋਲ ਆ ਕੇ ਪਾੜ ਆ ਜਿਹੜਾ ਇਸਦਾ ਉਸ ਨੂੰ ਪੂਰਨ ਦੀ ਮੰਗ ਕੀਤੀ ਹੈ, ਤਾਂ ਜੋ ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋਣ ਤੋਂ ਬਚਾਈਆਂ ਜਾ ਸਕਣ। ਤਾਂ ਦੱਸ ਦਈਏ ਕਿ ਅਜੇ 2 ਦਿਨ ਪਹਿਲਾਂ ਹੀ ਇਸ ਰਜਵਾਹੇ ਦੇ ਵਿੱਚ ਇਸੇ ਥਾਂ ਤੋਂ ਪਾੜ ਪਿਆ ਸੀ, ਪਰ ਵਿਭਾਗ ਨੇ ਕਾਹਲੀ ਦੇ ਵਿੱਚ ਤੇ ਅਣਗਹਿਲੀ ਦੇ ਨਾਲ ਪਾੜ ਨੂੰ ਪੂਰ ਦਿੱਤਾ, ਪਰ ਅੱਜ ਤੜਕਸਾਰ ਉਸੇ ਜਗ੍ਹਾ ਤੋਂ ਇਸੇ ਰਜਵਾਹੇ ਦੇ ਵਿੱਚ ਮੁੜ ਤੋਂ ਪਾੜ ਪੈ ਗਿਆ ਤੇ ਪਿੰਡ ਦੇ ਕਿਸਾਨਾਂ ਦੇ ਵਿੱਚ ਹੜਕੰਪ ਮਚ ਗਿਆ ਤੇ ਕਿਸਾਨ ਪਾੜ ਪੂਰਨ ਲਈ ਆਪਣੇ ਪੱਧਰ ਤੇ ਯਤਨ ਕਰਦੇ ਨਜ਼ਰ ਆਏ ਨੇ। ਤਾਂ ਵੱਡੀ ਖਬਰ ਕਹਿ ਸਕਦੇ ਹਾਂ, ਕਿਉਂਕਿ ਕਿਸਾਨਾਂ ਦੇ ਮੱਥੇ ਉੱਤੇ ਚਿੰਤਾ ਦੀਆਂ ਲਕੀਰਾਂ ਨੇ, ਕਿਉਂਕਿ ਰਜਵਾਹੇ 'ਚ ਪਾੜ ਪੈਣ ਨਾਲ ਕਿਸਾਨਾਂ ਦੀਆਂ ਫਸਲਾਂ ਦੇ ਵਿੱਚ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ।
ਸੂਆ ਬੰਦ ਕਰਨ ਵਾਲੇ ਆਏ ਸੀ ਕੱਲ, ਨੱਕਾ ਬੰਦ ਕਰਤਾ, ਰਾਤ ਸੂਆ ਛੱਡਿਆ ਇਹਨਾਂ ਨੇ ਜੀ। ਰਾਤ ਹੀ ਗਾਹਾਂ ਪਾਣੀ ਗਿਆ ਨਹੀਂ, ਪਹਿਲਾਂ ਹੀ ਸੂਆ ਟੁੱਟ ਗਿਆ, ਨੁਕਸਾਨ ਹੋ ਜਾਂਦਾ ਬਹੁਤ ਕਿਸਾਨਾਂ ਦਾ ਜੀ। ਇਹਦੀ ਗੌਰ ਕੀਤੀ ਜਾਵੇ। ਹੁਣ ਸਾਡਾ ਕੋਈ ਫੋਨ ਨਹੀਂ ਚੱਕਦਾ, ਫਸਲਾਂ ਬਹੁਤ ਮਰੀ ਜਾਂਦੀਆਂ ਜੀ।
ਝੋਨਾ ਬੁਰਾ ਹਾਲ ਆ ਜੀ। ਆ ਦੇਖੋ ਆ ਕੇ ਇੱਥੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਸੀਂ ਆਓ ਜੀ, ਦੁਬਾਰੇ ਨੱਕਾ ਬੰਦ ਕਰੀਏ। ਇਹ ਸਾਨੂੰ ਪਾਣੀ ਮਾਰ ਦੂ, ਗਾਹਾਂ ਵਾਲੇ ਪਾਣੀ ਤੋਂ ਬਿਨਾਂ ਮਰ ਜਾਣਗੇ ਜੀ। ਬਹੁਤ ਗਲਤ ਕੰਮ ਹੋਇਆ ਪਿਆ ਜੀ ਇਹ।
ਤੇ ਮੌਕੇ ਤੇ ਜੀ ਕੋਈ ਵੀ ਅਧਿਕਾਰੀ ਨਹੀਂ ਹਨਾ, ਕੋਈ ਅਧਿਕਾਰੀ ਵੱਡਾ ਸਾਈਟ ਤੇ ਪਹੁੰਚਦਾ ਨਹੀਂਗਾ ਵੀ ਕੋਲੇ ਖੜ ਕੇ ਕੰਮ ਕਰਵਾਇਆ ਜਾਵੇ ਇਹਦਾ।
ਇੱਥੇ ਆ
ਤੇ ਆਹ ਕੱਲ੍ਹ ਇਹ ਸਾਰਾ ਕਰਕੇ ਗਏ ਜੀ ਤੇ ਅੱਜ ਤੁਸੀਂ ਆਪ ਹੀ ਦੇਖ ਲਓ, ਦੁਬਾਰੇ ਫੇਰ ਉਦੋਂ ਵੀ ਜ਼ਿਆਦਾ ਵੱਡਾ ਪਾੜ ਪੈ ਗਿਆ।
ਵੱਡਾ ਪਾੜ ਪੈ ਗਿਆ ਜੀ, ਇਹ ਨੱਕਾ ਵੱਡਾ ਹੋ ਗਿਆ ਜੀ ਇਹ।